ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਤੁਹਾਡੇ? ਆਨਾ ਸਾਡੇ ਮੌਸਮ ਸਵੇਰੇ ਬੜਾ ਸਾਫ਼ ਮੌਸਮ ਸੀਗਾ, ਤੁਸੀਂ ਉਹ ਦੂਰ ਦੇਖ ਸਕਦੇ ਹੋ, ਮਤਲਬ ਉੱਥੇ ਤੁਹਾਨੂੰ ਧੁੱਪ ਵੇਖਦੀ ਹੋਊਗੀ ਪਹਾੜ ਤੇ ਨਾ, ਉਹ ਦੇਖੋ। ਤੇ ਕੱਲ੍ਹ ਨਾ ਸਾਡੇ ਬਹੁਤ ਜ਼ਿਆਦਾ ਮੀਂਹ ਪਿਆ, ਬਹੁਤ ਜ਼ਿਆਦਾ, ਤੇ ਅੱਜ ਓਨਾ ਹੀ ਸਾਫ਼ ਸੀਗਾ। ਸਵੇਰ ਵੇਲੇ ਨਾ ਬੜਾ ਸੋਹਣਾ ਮੌਸਮ ਸੀਗਾ। ਤੇ ਸੋ ਮੈਂ ਨਾ ਮੌਸਮ ਨੂੰ ਵੇਖਦੇ ਹੋਏ ਨਾ ਦਾਲ ਵਾਲੀ ਪਰੌਂ ਦਾਲ ਵਾਲੇ ਪਰੌਂਠੇ ਬਣਾਉਣ ਲੱਗੀ ਸੀਗੀ, ਤੇ ਮੈਂ ਸੋਚਿਆ ਵੀ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਦਿਆਂ ਕਿ ਮੈਂ ਕਿਵੇਂ ਬਣਾਉਣੀ ਆ, ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਸੀਂ ਕਿਵੇਂ ਬਣਾਉਣੇ ਹੋ। ਸੋ ਚਲੋ ਆਓ ਹੁਣ ਆਪਾਂ ਬਣਾਉਣੇ ਆ ਪਰੌਂਠੇ। ਸੋ ਹੁਣ ਪਰੌਂਠਿਆਂ ਲਈ ਨਾ ਮੈਂ ਲੈ ਲਿਆ ਆਟਾ, ਕਸੂਰੀ ਮੇਥੀ, ਇਹ ਮੇਰੀ ਇਹ ਰੈੱਡ ਚਿੱਲੀ ਹੈ ਤੇ ਇਹ ਗ੍ਰੀਨ ਚਿੱਲੀ ਹੈ, ਜੀਰਾ ਹੈ, ਧਨੀਆ ਹੈ, ਨਮਕ ਹੈ। ਤੇ ਮੈਂ ਜਦੋਂ ਦਾਲ ਵਾਲੀ ਪਰੌਂਠੀ ਬਣਾਉਣੀ ਆ ਨਾ, ਮੈਂ ਉਹਦੇ ਵਿੱਚ ਥੋੜ੍ਹਾ ਜਿਹਾ ਬੇਸਨ ਜ਼ਰੂਰ ਪਾਉਂਦੀ ਹਾਂ। ਇਹਦੇ ਨਾਲ ਨਾ ਬੜੀ ਕ੍ਰਿਸਪੀ ਰੋਟੀ, ਵੀ ਪਰੌਂਠੀ ਜਾਂ ਰੋਟੀ ਜੋ ਵੀ ਤੁਸੀਂ ਬਣਾਉਂਦੇ ਹੋ, ਬੜੀ ਵਧੀਆ ਬਣਦੀ ਹੈ, ਬੜੀ ਕ੍ਰਿਸਪੀ ਬਣਦੀ ਹੈ, ਟੇਸਟ ਵੱਖਰਾ ਹੀ ਆਉਂਦਾ। ਤੇ ਨਾਲ ਹੀ ਨਾ ਮੇਰੇ ਕੋਲ ਥੋੜ੍ਹੀ ਜਿਹੀ ਬਣੀ ਹੋਈ ਰਾਤ ਵਾਲੀ ਦਾਲ ਪਈ ਸੀਗੀ। ਸੋ ਮੈਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਣਾ ਤੇ ਆਪਾਂ ਆਟਾ ਗੁੰਨ ਲੈਣਾ ਤੇ ਉਸ ਤੋਂ ਬਾਅਦ ਬਣਾਉਣੇ ਆ ਪਰੌਂਠੇ। ਸੋ ਚਲੋ ਆਓ ਹੁਣ ਆਪਾਂ ਇਹਨਾਂ ਦਾ ਆਟਾ ਗੁੰਨੀਏ। ਤੁਸੀਂ ਜ਼ਰੂਰ ਦੱਸਿਆ ਕਰੋ ਵੀਡੀਓ ਦੇਖ ਕੇ ਕਿ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਤੇ ਇਹਦੇ ਨਾਲ ਨਾ ਬੰਦੇ ਨੂੰ ਮੋਟੀਵੇਸ਼ਨ ਮਿਲਦੀ ਹੈ। ਖਾਣਾ ਤਾਂ ਸਾਰੇ ਹੀ ਬਣਾਉਂਦੇ ਨੇ, ਕੋਈ ਨਵੀਂ ਗੱਲ ਨਹੀਂ ਹੁੰਦੀ ਹੈਗੀ, ਉਹੀ ਚੀਜ਼ਾਂ ਹੁੰਦੀਆਂ ਨੇ, ਉਹੀ ਆਪਣੇ ਸਿੰਪਲ ਬੇਸਿਕ ਮਸਾਲੇ ਹੁੰਦੇ ਨੇ, ਪਰ ਹਰ ਇੱਕ ਦੇ ਬਣਾਉਣ ਦਾ ਤਰੀਕਾ ਵੱਖਰਾ ਹੁੰਦਾ। ਸੋ ਹੁਣ ਕੀ ਕਹਿੰਦੇ ਨੇ, ਤਾਂ ਕਰਕੇ ਵਧੀਆ ਲੱਗਦਾ ਹੈ ਤੁਹਾਡੇ ਨਾਲ ਸ਼ੇਅਰ ਕਰਨਾ। ਸੋ ਹੁਣ ਆਪਾਂ ਇਹਦੇ 'ਚ ਪਾ ਦਿੰਦੇ ਹਾਂ ਦਾਲ। ਹੁਣ ਆਪਾਂ ਇਹਦੇ 'ਚ ਪਾ ਦਈਏ ਦਾਲ। ਸੋ ਹੁਣ ਆਪਾਂ ਇਹਦਾ ਗੁੰਨਿਆ ਆਟਾ। ਸੋ ਹੁਣ ਆਪਣਾ ਨਾ ਡੋ ਹੋ ਗਿਆ ਰੈਡੀ, ਵੇਖੋ। ਤੇ ਹੁਣ ਆਪਾਂ ਇਹਨੂੰ ਨਾ ਦਸ ਕੁ ਮਿੰਟ ਲਈ ਨਾ ਐਵੇਂ ਢੱਕ ਦੇਵਾਂਗੇ ਤਾਂ ਕਿ ਇਹ ਥੋੜ੍ਹਾ ਜਿਹਾ ਨਾ ਸੌਫਟ ਹੋ ਜਾਵੇ ਤੇ ਇਹਨੂੰ ਰੈਸਟ ਮਿਲ ਜਾਵੇ, ਤਾਂ ਕਿ ਆਪਣਾ ਵਧੀਆ ਜਿਹਾ ਕਰਾਰਾ ਜਿਹਾ ਪਰੌਂਠਾ ਬਣੇ। ਸੋ ਹੁਣ ਆਪਾਂ ਵੇਟ ਕਰਨੇ ਆ ਦਸ ਮਿੰਟ ਇਹਦੀ ਰੈਸਟ ਹੋਣ ਦੀ, ਤੇ ਉਸ ਤੋਂ ਬਾਅਦ ਬਣਾਵਾਂਗੇ ਪਰੌਂਠੇ। ਆਪਣੇ ਨਾ ਆਟਾ ਰੈਸਟ ਕਰ ਲਿਆ ਸੀਗਾ ਤੇ ਹੁਣ ਆਪਾਂ ਬਣਾ ਲਿਆ ਪੇੜਾ, ਤੇ ਇੱਧਰ ਗੈ ਤਵਾ ਰੱਖ ਦਿੱਤਾ ਗੈਸ ਤੇ, ਤੇ ਨਾਲ ਹੀ ਆਪਾਂ ਘਿਓ ਗਰਮ ਕਰ ਲਿਆ ਜਿਹੜਾ ਪਰੌਂਠੇ ਉੱਤੇ ਲਾਵਾਂਗੇ। ਤੇ ਹੁਣ ਨਾ ਤੁਸੀਂ ਕੋਈ ਵੀ ਚਾਹੇ ਗੋਲ ਬਣਾ ਲਓ, ਚਾਹੇ ਚੌਰਸ ਬਣਾ ਲਓ, ਚਾਹੇ ਤ੍ਰਿਕੋਣਾ ਬਣਾ ਲਓ, ਜਿਵੇਂ ਮਰਜ਼ੀ ਬਣਾ ਲਓ, ਜੋ ਜੋ ਜਿਵੇਂ ਦਾ ਤੁਹਾਨੂੰ ਪਸੰਦ ਹੈ। ਸੋ ਮੈਂ ਹਮੇਸ਼ਾ ਨਾ ਤ੍ਰਿਕੋਣਾ ਵੀ ਮਤਲਬ ਚੌਰਸ ਹੀ ਪਰੌਂਠਾ ਬਣਾਉਂਦੀ ਹੁੰਦੀ ਹਾਂ। ਸੋ ਹੁਣ ਆਪਾਂ ਬਣਾਉਣੇ ਆ ਪਰੌਂਠਾ। ਸੋ ਹੁਣ ਦੇਖੋ ਆਪਣਾ ਪਰੌਂਠਾ ਕਿੰਨਾ ਵਧੀਆ ਬਣ ਗਿਆ, ਕ੍ਰਿਸਪੀ ਕ੍ਰਿਸਪੀ ਲੱਗ ਰਿਹਾ। ਸੋ ਹੁਣ ਆਪਾਂ ਦੂਜਾ ਵੀ ਬਣਾ ਲੈਂਦੇ ਹਾਂ, ਤੇ ਉਧਰ ਮੈਂ ਨਾਲ ਹੀ ਬਣਾਉਣ ਲੱਗੀ ਹਾਂ ਚਾਹ, ਤੇ ਫਿਰ ਆਪਾਂ ਕਰਨੇ ਆ ਬ੍ਰੇਕਫਾਸਟ। ਦੇਖੋ ਮੇਰੇ ਦਾਲ ਵਾਲੇ ਪਰੌਂਠੇ ਬਣ ਕੇ ਹੋ ਗਏ ਨੇ ਰੈਡੀ। ਤੇ ਸੋ ਹੁਣ ਮੈਂ ਇਹਨਾਂ ਨੂੰ ਖਾਵਾਂਗੀ ਔਲੇ ਦੀ ਚਟਨੀ ਤੇ ਮੱਖਣੀ ਨਾਲ, ਤੇ ਤੁਸੀਂ ਆਪਣੀ ਪਸੰਦ ਦੀ ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। ਤੇ ਮੇਰੀ ਚਾਹ ਅੰਦਰ ਬਣਦੀ ਪਈ ਹੈ। ਸੋ ਆ ਜਾਓ ਤੇ ਹੁਣ ਆਪਾਂ ਬ੍ਰੇਕਫਾਸਟ ਇੰਜੋਏ ਕਰਨੇ ਆ।